ਉਹ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਫਰਸਟ੍ਰੇਸ਼ਨ ਦਿਖਾ ਰਿਹਾ ਕਿਉਂਕਿ ਅੱਜ ਪੰਜਾਬ ਰੋਸ ਦੇ ਵਿੱਚ ਹੈ ਮੁੱਖ ਮੰਤਰੀ ਦੇ ਖਿਲਾਫ ਮੁੱਖ ਮੰਤਰੀ ਦੇ ਖਿਲਾਫ ਵਿਰੋਧ ਦੇ ਵਿੱਚ ਖੜਾ ਹੋ ਗਿਆ ਤੇ ਕ੍ਰੈਡੀਬਿਲਟੀ ਜਿਹੜੀ ਇੱਕ ਚੇਅਰ ਦੀ ਹੁੰਦੀ ਹੈ ਉਸ ਕ੍ਰੈਡੀਬਿਲਟੀ ਦੇ ਉੱਤੇ ਸਵਾਲ ਹੈ ਸੋ ਮੁੱਖ ਮੰਤਰੀ ਸਾਹਿਬ ਭਾਰਤ ਦੇ ਸੰਵਿਧਾਨ ਦੀ ਕਦਰ ਕਰੋ ਤੇ ਮੁੱਖ ਮੰਤਰੀ ਸਾਹਿਬ ਸੰਤਾ ਮਹਾਪੁਰਸ਼ਾਂ ਦੇ ਖਿਲਾਫ ਟਿੱਪਣੀ ਕਰਨ ਦਾ ਕੋਈ ਫਾਇਦਾ ਨਹੀਂ ਆਪਾਂ ਯੂ ਟਰਨ ਹੀ ਲੈ ਲੈਣਾ ਪਹਿਲਾਂ ਆਪਾਂ ਜੀਤ ਅਖਬਾਰ ਬਾਰੇ ਵੀ ਕੀ ਕੁਝ ਬੋਲੇ ਸੀ ਬਾਅਦ ਦੇ ਵਿੱਚ ਆਪਾਂ ਯੂ ਟਰਨ ਵੀ ਲਿਆ ਕਲੀਨ ਚਿੱਟ ਵੀ ਦਿੱਤੀ ਤੇ ਅੱਜ ਜਦੋਂ ਆਪਾਂ ਡੇਰਾ ਬਿਆਸ ਦੇ ਖਿਲਾਫ ਜਾਂ ਉਹਨਾਂ ਦੇ ਮੁਖੀ ਦੇ ਖਿਲਾਫ ਬੋਲਦੇ ਆ ਤਾਂ ਸਾਨੂੰ ਇਹ ਸਮਝ ਲੈਣਾ ਚਾਹੀਦਾ ਵੀ ਜਦੋਂ ਜਦੋਂ ਵਧੀਕੀਆਂ ਵਧੀਆਂ ਨੇ ਤਾਂ ਸੰਤ ਮਹਾਪੁਰਸ਼ ਬੋਲਦੇ ਨੇ ਮੁੱਖ ਮੰਤਰੀ ਸਾਹਿਬ ਜਦੋਂ ਇਹੀ ਸੁਪਰੀਮ ਕੋਰਟ ਆਫ ਇੰਡੀਆ ਅਰਵਿੰਦ ਕੇਜਰੀਵਾਲ ਮਨੀਸ਼ ਸੋਧਿਆ ਸਤਿੰਦਰ ਜੈਨ ਨੂੰ ਜ਼ਮਾਨਤ ਦਿੰਦੀ ਹੈ ਫਿਰ ਤਾਂ ਸੱਚਾਈ ਦੀ ਜਿੱਤ ਹੋ ਗਈ ਫਿਰ ਤਾਂ ਸੰਵਿਧਾਨ ਬਚ ਗਿਆ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਟਵੀਟ ਦੇਖ ਕੇ ਮੈਨੂੰ ਪੰਜਾਬੀ ਦੀ ਕਹਾਵਤ ਯਾਦ ਆ ਗਈ ਕਿ ਜਦੋਂ ਪਰਛਾਵਾਂ ਕੱਦ ਨਾਲ ਤੇ ਗੱਲਾਂ ਵਜੂਦ ਨਾਲੋਂ ਵੱਡੀਆਂ ਹੋ ਜਾਣ ਤਾਂ ਸਮਝੋ ਕੰਮ ਖਤਰੇ ਦੇ ਵਿੱਚ ਹੈ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਟਵੀਟ ਕਰਕੇ ਸੁਪਰੀਮ ਕੋਰਟ ਆਫ ਇੰਡੀਆ ਦੇ ਉੱਤੇ ਸਵਾਲ ਖੜਾ ਕੀਤਾ ਮਤਲਬ ਇਹ ਸਿੱਧਾ ਸਿੱਧਾ ਕੰਟੈਂਪਟ ਆਫ ਕੋਰਟ ਹੈ ਜਦੋਂ ਮੁੱਖ ਮੰਤਰੀ ਲਿਖਦੇ ਨੇ ਕਿ ਅਦਾਲਤਾਂ ਦਾ ਤਾਂ ਰੱਬ ਹੀ ਰੱਖੇ ਮੁੱਖ ਮੰਤਰੀ ਸਾਹਿਬ ਜਦੋਂ ਇਹੀ ਸੁਪਰੀਮ ਕੋਰਟ ਆਫ ਇੰਡੀਆ ਅਰਵਿੰਦ ਕੇਜਰੀਵਾਲ ਮਨੀਸ਼ ਸੋਦੀਆ ਅਸਤਿੰਦਰ ਜੈਨ ਨੂੰ ਜ਼ਮਾਨਤ ਦਿੰਦੀ ਹੈ ਫਿਰ ਤਾਂ ਸੱਚਾਈ ਦੀ ਜਿੱਤ ਹੋਗੀ ਫਿਰ ਤਾਂ ਸੰਵਿਧਾਨ ਬਚ ਗਿਆ ਤੇ ਜਦੋਂ ਉਹੀ ਸੁਪਰੀਮ ਕੋਰਟ ਆਫ ਇੰਡੀਆ ਪੰਜਾਬ ਸਰਕਾਰ ਵੱਲੋਂ ਸਿਆਸੀ ਰੰਜਿਸ਼ ਤਹਿਤ ਦਰਜ ਕੀਤੇ ਪੋਲਿਟਿਕਲ ਵਿਰੋਧੀਆਂ ਦੇ ਖਿਲਾਫ ਝੂਠੇ ਮੁਕੱਦਮਿਆਂ ਦੇ ਉੱਤੇ ਟਿੱਪਣੀ ਕਰਦੇ ਫਿਰ ਅਦਾਲਤਾਂ ਦਾ ਰੱਬ ਵੀ ਰੱਖੇ ਕਿਤੇ ਮੁੱਖ ਮੰਤਰੀ ਸਾਹਿਬ ਤੁਹਾਡੇ ਨਾਲ ਪਹਿਲੀ ਵਾਰੀ ਹੋਈ ਹੈ ਇਸ ਤੋਂ ਪਹਿਲਾਂ ਜਿਹੜਾ ਝੂਠਾ ਡਰੱਗ ਦਾ ਪਰਚਾ ਮਹਿੰਗੇ ਮਹਿੰਗੇ ਵਕੀਲ ਲਿਆ ਕੇ ਆਪਾਂ ਡਿਫੈਂਡ ਕਰਦੇ ਰਹੇ ਉਹਦੇ 'ਚ ਵੀ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਵਿਕਰਮ ਮਜੀਠੀਆ ਦੇ ਖਿਲਾਫ ਡਰੱਗ ਦਾ ਕੋਈ ਐਵੀਡੈਂਸ ਨਹੀਂ ਫਿਰ ਆਪਾਂ ਦੇ ਤਾਂ ਹੰਤੰਤੋਬਾ ਜਿਆਦਾ ਦਾ ਹੁਣ ਕੱਲ ਸੁਪਰੀਮ ਕੋਰਟ 'ਚ ਦੱਸ ਦੇ ਨਾ ਵੀ ਕਿੱਥੇ ਗਿਆ ਹਜ਼ਾਰ ਏਕੜ ਹਿਮਾਚਲ ਵਾਲਾ ਕਿੱਥੇ ਗਈਆਂ ਕਈ ਹਜ਼ਾਰ ਕਰੋੜ ਦੀਆਂ ਕੰਪਨੀਆਂ ਤੇ ਜਦੋਂ ਸੁਪਰੀਮ ਕੋਰਟ ਦੇ ਵਿੱਚ ਤੁਹਾਡੇ ਵਕੀਲ ਕੋਈ ਦਲੀਲ ਨਹੀਂ ਪੇਸ਼ ਕਰ ਸਕੇ ਉਹਨਾਂ ਦੀਆਂ ਸਾਰੀਆਂ ਦਲੀਲਾਂ ਖਾਰਜ ਹੋ ਗਈਆਂ ਫਿਰ ਮੁੱਖ ਮੰਤਰੀ ਭਗਵੰਤ ਮਾਨ ਲਿਖਦੇ ਨੇ ਕਿ ਜੀ ਅਦਾਲਤਾਂ ਦਾ ਤਾਂ ਰੱਬ ਹੀ ਰੱਖਾ ਤੇ ਮੁੱਖ ਮੰਤਰੀ ਸਾਹਿਬ ਸੰਤਾ ਮਹਾਪੁਰਸ਼ਾਂ ਦੇ ਖਿਲਾਫ ਟਿੱਪਣੀ ਕਰਨ ਦਾ ਕੋਈ ਫਾਇਦਾ ਨਹੀਂ ਆਪਾਂ ਯੂ-ਟਰਨ ਹੀ ਲੈ ਲੈਣਾ ਪਹਿਲਾਂ ਆਪਾਂ ਜੀਤ ਅਖਬਾਰ ਬਾਰੇ ਵੀ ਕੀ ਕੁਝ ਬੋਲੇ ਸੀ ਬਾਅਦ ਦੇ ਵਿੱਚ ਆਪਾਂ ਯੂ-ਟਰਨ ਵੀ ਲਿਆ ਕਲੀਨ ਚਿੱਟ ਵੀ ਦਿੱਤੀ ਤੇ ਅੱਜ ਜਦੋਂ ਆਪਾਂ ਡੇਰਾ ਬਿਆਸ ਦੇ ਖਿਲਾਫ ਜਾਂ ਉਹਨਾਂ ਦੇ ਮੁਖੀ ਦੇ ਖਿਲਾਫ ਬੋਲਦੇ ਆ ਤਾਂ ਸਾਨੂੰ ਇਹ ਸਮਝ ਲੈਣਾ ਚਾਹੀਦਾ ਵੀ ਜਦੋਂ ਜਦੋਂ ਵਧੀਆਂ ਕਿਆਂ ਵਧੀਆਂ ਨੇ ਤਾਂ ਸੰਤ ਮਹਾਪੁਰਸ਼ ਬੋਲੇ ਨੇ ਸੋ ਅੱਜ ਦੀ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਟਵੀਟ ਹੈ ਉਹ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਫਰਸਟ੍ਰੇਸ਼ਨ ਦਿਖਾ ਰਿਹਾ ਕਿਉਂਕਿ ਅੱਜ ਪੰਜਾਬ ਰੋਸ ਦੇ ਵਿੱਚ ਹੈ ਮੁੱਖ ਮੰਤਰੀ ਦੇ ਖਿਲਾਫ ਮੁੱਖ ਮੰਤਰੀ ਦੇ ਖਿਲਾਫ ਵਿਰੋਧ ਦੇ ਵਿੱਚ ਖੜਾ ਹੋ ਗਿਆ ਹੈ ਤੇ ਕ੍ਰੈਡੀਬਿਲਟੀ ਜਿਹੜੀ ਇੱਕ ਚੇਅਰ ਦੀ ਹੁੰਦੀ ਹੈ ਉਸ ਕ੍ਰੈਡੀਬਿਲਟੀ ਦੇ ਉੱਤੇ ਸਵਾਲ ਸੋ ਮੁੱਖ ਮੰਤਰੀ ਸਾਹਿਬ ਭਾਰਤ ਦੇ ਸੰਵਿਧਾਨ ਦੀ ਕਦਰ ਕਰੋ ਸੁਪਰੀਮ ਕੋਰਟ ਤੋਂ ਵੱਡੀ ਕੋਈ ਅਦਾਲਤ ਨਹੀਂ ਉਹਦੇ ਫੈਸਲਿਆਂ ਨੂੰ ਮੰਨਣਾ ਸਿੱਖੋ ਅਗਰ ਪੰਜਾਬ ਸਰਕਾਰ ਨੇ ਕੋਈ ਗਲਤੀ ਕੀਤੀ ਹੈ ਤਾਂ ਸੁਪਰੀਮ ਕੋਰਟ ਦੀ ਟਿੱਪਣੀ ਹੋਈ ਹੈ ਤਾਂ ਉਹ ਫੈਸਲਿਆਂ ਨੂੰ ਸਿਰ ਮੱਥੇ ਤੇ ਲੋ ਤੇ ਆਪਣੀਆਂ ਗਲਤੀਆਂ ਸੁਧਾਰਨ ਦੀ ਕੋਸ਼ਿਸ਼ ਕਰੋ ਨਾ ਕਿ ਜਿਹੜੀਆਂ ਸਾਡੀਆਂ ਵੱਡੀਆਂ ਸੰਸਥਾਵਾਂ ਨੇ ਉਹਨਾਂ ਦੇ ਉੱਤੇ ਤੁਸੀਂ ਸਵਾਲ ਖੜੇ ਕਰਦੇ